ਜ਼ਿਲ੍ਹਾ hoshiarpur ਅਧੀਨ ਆਉਂਦੇ ਇਸ ਸਾਹਿਬ ਦਾ ਪਿੰਡ ਦੇ ਰਹਿਣ ਵਾਲੇ ਪਿਓ ਪੁੱਤ ਨੇ ਜ਼ਮੀਨੀ ਵਿਵਾਦ ਨੂੰ ਲੈ ਕੇ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਅਤੇ ਉਸਦੇ ਪਿਤਾ ਬੱਬੂ ਘੁੰਮਣ ਤੇ ਵੱਡੇ ਅਤੇ ਗੰਭੀਰ ਦੋਸ਼ ਲਾਏ ਨੇ ਤੇ ਕਿਹਾ ਕਿ ਦੋ ਭਰਾਵਾਂ ਦੀ ਆਪਸੀ ਲੜਾਈ 'ਚ ਘੁੰਮਣ ਪਿਓ ਪੁੱਤ ਵੱਲੋਂ ਆਪਣੀ ਪਹੁੰਚ ਦਾ ਨਾਜਾਇਜ਼ ਢੰਗ ਤੇ ਫਾਇਦਾ ਚੁੱਕਦਿਆਂ ਹੋਇਆਂ ਇੱਕ ਧਿਰ ਨੂੰ ਬੇਹੱਦ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਜੇਕਰ ਇਹ ਸਿਲਸਿਲਾ ਜਲਦ ਨਾ ਰੁਕਿਆ ਤਾਂ ਉਹ ਆਪਣੇ ਆਪ ਨੂੰ ਖਤਮ ਕਰ ਲੈਣਗੇ ਤੇ ਸਾਡੀ ਮੌਤ ਦੇ ਜ਼ਿੰਮੇਵਾਰ ਵਿਧਾਇਕ ਕਰਮਵੀਰ ਸਿੰਘ ਘੁੰਮਣ ਅਤੇ ਉਸਦਾ ਪਿਤਾ ਬੱਬੂ ਘੁੰਮਣ ਹੋਣਗੇ। ਮੀਡੀਆ ਨੂੰ ਸੰਬੋਧਨ ਕਰਦਿਆਂ ਹਲਕਾ mukeriyan ਅਧੀਨ ਆਉਂਦੇ ਸਾਹਿਬ ਦਾ ਪਿੰਡ ਦੇ ਰਹਿਣ ਵਾਲੇ ਹਰਜੋਤ ਸਿੰਘ ਅਤੇ ਉਸਦੇ ਪਿਤਾ ਗੁਰਨਾਮ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਆਪਣੇ ਭਰਾ ਨਾਲ ਜ਼ਮੀਨੀ ਵਿਵਾਦ ਚੱਲ ਰਿਹਾ ਹੈ ਤੇ ਦਸੂਹਾ ਦਾ ਵਿਧਾਇਕ ਸਾਡੀ ਦੂਜੀ ਧਿਰ ਦੇ ਸਹੁਰਾ ਪਰਿਵਾਰ ਦੀ ਰਿਸ਼ਤੇਦਾਰੀ ਚੋਂ ਹੈ ਤੇ ਇਸੇ ਕਾਰਨ ਉਸ ਵੱਲੋਂ ਆਪਣੀ ਪਹੁੰਚ ਦੀ ਗਲਤ ਢੰਗ ਨਾਲ ਵਰਤੋਂ ਕਰਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਹਿਲਾਂ ਤਾਂ ਸਾਡੀ ਜ਼ਮੀਨ ਤੇ ਦਫਾ ਲਗਵਾ ਦਿੱਤੀ ਗਈ, ਜਿਸ ਤੋਂ ਬਾਅਦ ਉਹ ਖੇਤੀ ਕਰਨ ਤੋਂ ਵੀ ਆਵਾਜ਼ਾਰ ਹੋ ਗਏ ਤੇ ਫਿਰ ਸਾਡੇ ਘਰ police ਅਤੇ ਦੂਜੀ ਧਿਰ ਦੇ ਬੰਦੇ ਭੇਜ ਕੇ ਸਾਨੂੰ ਡਰਾਉਣ ਦੀਆਂ ਵੀ ਚਾਲਾਂ ਚੱਲੀਆਂ ਗਈਆਂ। ਇਸ ਮੌਕੇ ਪੀੜਤ ਪਿਓ ਪੁੱਤ ਨੇ ਮੁੱਖ ਮੰਤਰੀ bhagwant mann ਤੋਂ ਵੀ ਇਸ ਮਾਮਲੇ 'ਚ ਦਖਲ ਅੰਦਾਜ਼ੀ ਕਰਨ ਦੀ ਮੰਗ ਕਰਦਿਆਂ ਹੋਇਆਂ insaaf ਦੀ ਮੰਗ ਕੀਤੀ ਹੈ। ਪੀੜਤ ਪਿਓ ਪੁੱਤ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵਿਧਾਇਕ ਅਤੇ ਉਸਦੇ ਪਿਤਾ ਨੇ ਸਾਨੂੰ ਦਬਾਉਣਾ ਬੰਦ ਨਾ ਕੀਤਾ ਤਾਂ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣਗੇ, ਜਿਸ ਤੇ ਜ਼ਿੰਮੇਵਾਰ ਵਿਧਾਇਕ ਕਰਮਵੀਰ ਘੁੰਮਣ ਅਤੇ ਉਸਦੇ ਪਿਤਾ ਬੱਬੂ ਘੁੰਮਣ ਹੋਣਗੇ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਉਕਤ ਧਿਰ ਵੱਲੋਂ ਜੋ ਦੋਸ਼ ਲਗਾਏ ਜਾ ਰਹੇ ਨੇ ਉਹ ਸਰਾਸਰ ਗਲਤ ਅਤੇ ਬੇਬੁਨਿਆਦ ਨੇ ਤੇ ਉਹ ਤਾਂ ਕਿਸੇ ਧਿਰ ਨੂੰ ਜਾਣਦੇ ਤੱਕ ਵੀ ਨਹੀਂ ਨੇ। ਉਹਨਾਂ ਕਿਹਾ ਕਿ ਇਹ ਮਾਮਲਾ ਤਾਂ ਉਹਨਾਂ ਦੇ ਹਲਕੇ ਦਾ ਵੀ ਨਹੀਂ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਉਕਤ ਵਿਅਕਤੀਆਂ ਵੱਲੋਂ ਮੇਰੇ ਅਤੇ ਮੇਰੇ ਪਿਤਾ ਤੇ ਅਜਿਹੇ ਝੂਠੇ ਦੋਸ਼ ਕਿਉਂ ਲਗਾਏ ਜਾ ਰਹੇ ਨੇ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਭਾਜੀ, ਕਿਆ ਨਾਮ ਹੈ ਜੀ?
ਭਾਜੀ, ਮੇਰਾ ਨਾਮ ਹਰਜੋਤ ਸਿੰਘ ਆ। ਤੇ ਮੇਰਾ ਪਿੰਡ ਸਾਹਿਬ ਦਾ ਪਿੰਡ ਆ, ਤਹਿਸੀਲ mukeriyan.
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ।
ਠੀਕ ਆ ਜੀ, ਤੇ ਮੈਂ ਪੀ ਐਚ ਡੀ ਕਰ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਠੀਕ ਹੈ। ਅੱਜ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਪਣੇ ਪਿਤਾ ਜੀ ਦੇ ਨਾਲ ਮਿਲ ਕੇ, ਕੀ ਕਾਰਨ ਹੋ ਗਿਆ?
ਸਰ, ਕਾਰਨ ਇਹ ਆ ਵੀ ਮੇਰੇ ਪਿਤਾ ਜੀ ਹੁਣੀ ਜਿਹੜੇ ਨੇ, ਇਹ ਦੋ ਭਰਾ ਨੇ, ਠੀਕ ਆ ਜੀ, ਤੇ ਸਾਡੀ ਚੌਵੀ ਏਕੜ ਜਿਹੜੀ ਸੀ ਸਾਡੇ ਦਾਦਾ ਜੀ ਨੇ ਜਿਹੜੀ ਸੀ ਨਾ, ਉਹ ਉਹਨਾਂ ਦੀ ਜਾਇਦਾਦ ਸੀ, ਠੀਕ ਆ ਜੀ। ਤੇ ਮੇਰੇ ਪਿਤਾ ਜੀ ਨੇ ਮਤਲਬ ਕਿ ਦਾਦਾ ਜੀ ਨੂੰ ਜਿਹੜਾ ਨਾ ਉਹ ਮਤਲਬ ਕਿ ਸਾਂਭ ਸੰਭਾਲ ਉਹਨਾਂ ਦੀ ਕੀਤੀ। ਚਾਚਾ ਮੇਰਾ ਜਿਹੜਾ ਪਿਛਲੇ ਤੀਹਾਂ ਸਾਲਾਂ ਦੇ ਕਰੀਬ ਇਹ ਆਪਣੇ ਪਰਿਵਾਰ ਸਹਿਤ ਅਮਰੀਕਨ ਸਿਟੀਜ਼ਨ ਆ, ਠੀਕ ਆ ਜੀ। ਦਾਦਾ ਮੇਰਾ ਜੀ ਨੇ ਆਪਣੀ ਡੈਥ ਤੋਂ ਪਹਿਲਾਂ ਕੁਝ ਸਾਲ ਪਹਿਲਾਂ ਉਹਨਾਂ ਨੇ ਸਾਡੀ ਜਿਹੜੀ ਜਾਇਦਾਦ ਸੀ ਨਾ, ਜ਼ਮੀਨ ਜਿਹੜੀ ਸੀ, ਉਹ ਬਾਰਾਂ ਬਾਰਾਂ ਏਕੜ ਦੋਨਾਂ ਬੇਟਿਆਂ ਦੇ ਨਾਂ ਕਰਵਾ ਦਿੱਤੀ ਸੀ, ਠੀਕ ਆ ਜੀ। ਉਹਦੇ ਵਿੱਚ ਇਹ ਪ੍ਰੋਬਲਮ ਹੋਈ ਵੀ ਉਹਨਾਂ ਨੇ ਨਾ ਤਕਸੀਮ ਵਾਲੇ ਨੰਬਰ ਨਹੀਂ ਸੀ ਪਾਏ, ਠੀਕ ਆ ਜੀ। ਤੇ ਸਾਡਾ ਵਿਵਾਦ ਚਾਚੇ ਦੇ ਨਾਲ ਤਕਸੀਮ ਨੂੰ ਲੈ ਕੇ ਸੀ।
ਹੋਇਆ ਕੀ ਵੀ ਜਿਹੜਾ ਮੇਰਾ ਚਾਚਾ ਬਲਵਿੰਦਰ ਸਿੰਘ ਆ, ਠੀਕ ਆ, ਤੇ ਉਹਦੀ ਪਤਨੀ ਜਿਹੜੀ ਆ ਸਰਬਜੀਤ ਕੌਰ, ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਆ ਮੇਰੇ ਚਾਚੇ ਦਾ, ਉਹਨਾਂ ਚੋਂ ਰਿਸ਼ਤੇਦਾਰ ਆ ਜਗਦੀਪ ਸਿੰਘ, ਠੀਕ ਆ। ਉਹ ਜਿਹੜੇ ਐਮ ਐਲ ਏ ਘੁੰਮਣ ਆ, ਕਰਮਵੀਰ ਘੁੰਮਣ ਤੇ ਬੱਬੂ ਘੁੰਮਣ, ਉਹਨਾਂ ਦਾ ਰਿਸ਼ਤੇਦਾਰ ਆ। ਇਹਨਾਂ ਨੇ ਕੀ ਕੀਤਾ, ਸਾਡੇ ਡਿਵੀਜ਼ਨ ਦੇ ਲੈਂਡ ਦੇ ਮਸਲੇ ਨੂੰ ਜਿਹੜਾ ਕਿ ਆਲਰੇਡੀ ਤਹਿਸੀਲਦਾਰ ਦੀ ਕਚਹਿਰੀ ਦੇ ਵਿੱਚ ਸੀ, ਉਹਦੇ ਉੱਤੇ ਦਫਾ ਪੰਤਾਲੀ ਪਹਿਲਾਂ ਲਵਾ ਦਿੱਤੀ। ਇਸ ਸਾਲ ਅਸੀਂ ਫਸਲ ਕੋਈ ਨਹੀਂ ਲਾ ਸਕੇ ਹੈਗੇ। ਪਹਿਲਾਂ ਤਾਂ ਸਾਡੇ ਨਾਲ ਇੱਕ ਇਹ ਧੱਕਾ ਕੀਤਾ ਇਹਨਾਂ ਨੇ। ਦੂਜੇ ਨੰਬਰ ਤੇ ਇਹਨਾਂ ਨੇ ਕੀ ਕੀਤਾ ਆ ਵੀ ਜਿਹੜਾ ਸਾਡਾ ਇੱਕ ਜਿਹੜਾ ਪਰਿਵਾਰਕ ਜਿਹੜਾ ਘਰ ਸੀ ਨਾ, ਠੀਕ ਆ, ਹੁਣ ਚਾਚਾ ਮੇਰੇ ਤਾਂ ਪਿਛਲੇ ਪੱਚੀਆਂ ਸਾਲਾਂ ਤੋਂ ਬਾਹਰ ਅਮਰੀਕਾ ਰਹਿ ਰਿਹਾ ਸੀ ਤੇ ਪਿਤਾ ਮੇਰੇ ਨੇ ਦਾਦਾ ਜੀ ਦੀ ਤੇ ਦਾਦੀ ਜੀ ਦੀ ਸੇਵਾ ਸੰਭਾਲ ਕੀਤੀ ਸੀ। ਉਹਨਾਂ ਨੇ ਮੇਰੇ ਪਿਤਾ ਜੀ ਨੂੰ ਜਿਹੜਾ ਸੀ ਉਹ ਘਰ ਦੇ ਦਿੱਤਾ, ਠੀਕ ਆ। ਉਹਦੇ 'ਚ ਕੀ ਕੀਤਾ ਵੀ ਅੱਧੇ ਪੋਰਸ਼ਨ ਨੂੰ, ਅੱਧੇ ਪੋਰਸ਼ਨ ਤੋਂ ਵੀ ਵੱਧ ਨੂੰ ਅਸੀਂ ਢਾਹ ਕੇ ਉਹਦੇ ਉੱਤੇ ਨਵੀਂ ਕੰਸਟਰਕਸ਼ਨ ਆਪਣੀ ਜਿਹੜੀ ਮੇਰੇ ਬਾਪ ਦੀ ਜਿਹੜੀ ਕਮਾਈ ਸੀ ਨਾ, ਉਹ ਸਾਰੀ ਲਗਾ ਦਿੱਤੀ, ਠੀਕ ਆ ਜੀ। ਇਹ ਕੀ ਕਰਦੇ ਪਏ ਨੇ ਵੀ ਹੁਣ ਸਾਡੇ ਘਰ ਦੇ ਉੱਪਰ ਜਿਹੜਾ ਆ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ।
ਕੌਣ ਕਰ ਰਿਹਾ ਕਬਜ਼ਾ ਕਰਨ ਦੀ ਕੋਸ਼ਿਸ਼?
ਬਲਵਿੰਦਰ ਸਿੰਘ, ਸਰਬਜੀਤ ਕੌਰ ਆਪਣੇ ਰਿਸ਼ਤੇਦਾਰਾਂ ਨਾਲ, ਜਿਨ੍ਹਾਂ ਚੋਂ ਮੇਨ ਸੁਖਵਿੰਦਰ ਸਿੰਘ, ਜਗਦੀਪ ਸਿੰਘ, ਠੀਕ ਆ, ਉਹਨਾਂ ਨੂੰ ਸਾਰਿਆਂ ਨੂੰ ਸਿਆਸੀ ਸ਼ਹਿ ਦੇ ਰਿਹਾ ਆ ਕਰਮਵੀਰ ਘੁੰਮਣ ਤੇ ਬੱਬੂ ਘੁੰਮਣ। ਇਹ ਇਹਦੀ ਇੱਕ ਉਦਾਹਰਨ ਤੁਹਾਨੂੰ ਮੈਂ ਇਹ ਦੇਣਾ ਆ ਵੀ ਤੀਹ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਬੰਦੇ, ਸਾਡੇ ਕੋਲ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਨੇ, ਇਹਨਾਂ ਨੇ ਧੱਕੇ ਦੇ ਨਾਲ ਮੇਰੇ ਘਰ ਦੀਆਂ ਕੰਧਾਂ ਟੱਪ ਕੇ, ਠੀਕ ਆ, police ਆਈ ਨਾਲ, police ਦੇ ਕੋਲ ਪੌੜੀ ਸੀ, ਠੀਕ ਆ ਜੀ, ਇਹ ਅੰਦਰ ਵੜੇ, ਠੀਕ ਆ, ਇਹਨਾਂ ਨੇ ਉੱਥੇ ਭੰਨ ਤੋੜ ਕੀਤੀ, ਠੀਕ ਆ। ਮੇਰੇ ਪਿਤਾ ਨੂੰ ਮਤਲਬ ਕਿ ਹਥਿਆਰ ਜਿਹੜਾ ਉਹਦਾ ਸੁਖਵਿੰਦਰ ਸਿੰਘ ਆ, ਮੇਰੇ ਬਲਵਿੰਦਰ ਸਿੰਘ ਦਾ ਸਾਂਢੂ, ਉਹਨੇ ਹਥਿਆਰ ਦਿਖਾਇਆ, ਇਹਨਾਂ ਨੂੰ ਅੰਦਰ ਡੱਕ ਦਿੱਤਾ ਗਿਆ, ਠੀਕ ਆ ਜੀ। ਇਸ ਸਾਰੇ ਮਸਲੇ ਦੇ ਬਾਬਤ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਪ੍ਰੋਟੈਕਸ਼ਨ ਲਈ, ਠੀਕ ਆ। ਹਾਈ ਕੋਰਟ ਨੇ ਐਸਐਸਪੀ ਸਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਇਹਨਾਂ ਦੇ ਪ੍ਰੋਟੈਕਸ਼ਨ ਦਿੱਤੀ ਜਾਵੇ। ਇਹਨਾਂ ਨੇ ਕੀ ਕੀਤਾ, ਮੈਨੂੰ ਪ੍ਰੋਟੈਕਸ਼ਨ ਤਾਂ ਕੀ ਦੇਣੀ ਸੀ, ਹਾਲਾਂਕਿ ਮੈਂ ਐਸਐਸਪੀ ਸਰ ਨੂੰ ਜਦੋਂ ਚਾਰ ਵਾਰ ਇਸ ਮਸਲੇ ਵਿੱਚ ਮਿਲ ਚੁੱਕਿਆ ਸੀ ਤੇ ਐਸਐਸਪੀ ਸਰ ਨੇ ਮੇਰੀ ਬੜੀ ਗੱਲ ਸੁਣੀ ਆ, ਉਹਨਾਂ ਨੇ ਡੀਐਸਪੀ ਸਰ ਨੂੰ ਹਦਾਇਤ ਵੀ ਕੀਤੀ ਵੀ ਇਹਨਾਂ ਦੇ ਮਸਲੇ ਨੂੰ ਵੇਖਿਆ ਜਾਵੇ।
police ਕਿਹੜੀ ਹੈ, ਦਸੂਹੇ ਵਾਲੀ ਕਿ mukeriyan ਵਾਲੀ?
ਦੇਖੋ ਜੀ, ਇਹ ਸਾਡਾ ਏਰੀਆ ਜਿਹੜਾ ਪੈਂਦਾ mukeriyan ਸਾਨੂੰ, ਤੇ ਐਮਐਲਏ ਘੁੰਮਣ ਜਿਹੜਾ ਦਸੂਹੇ ਦਾ ਆ, ਉਹ ਜਿਹੜਾ police ਦੇ ਉੱਤੇ mukeriyan ਵਾਲੇ ਉੱਤੇ ਪ੍ਰੈਸ਼ਰ ਪਾ ਕੇ ਸਾਰਾ ਕੁਝ ਕਰਵਾ ਰਿਹਾ ਆ
ਜਿਹੜੀ ਤੁਸੀਂ ਦੱਸਦੇ ਕਿ ਕਿ ਦਫਾ ਲਵਾਤੀ ਸਿਆਸੀ ਸ਼ਹਿ ਤੇ ਚੱਲਦੇ ਆ ਪੰਤਾਲੀ ਦਫਾ, ਉਹ ਕਿਸ ਆਧਾਰ ਤੇ ਲਗਵਾਈ ਗਈ ਹੈ ਜੀ?
ਜੀ। ਇਹ ਇਹਨਾਂ ਦਾ ਜੀ ਝਗੜਾ ਹੋਣ ਦਾ ਖਤਰਾ ਆ, ਇਸ ਆਧਾਰ ਦੇ ਉੱਤੇ ਲਾ ਦਿੱਤੀ ਗਈ ਆ, ਠੀਕ ਆ ਜੀ।
ਓਕੇ।
ਹਾਲਾਂਕਿ ਉਹਦੇ ਮਾਮਲੇ ਵਿੱਚ ਅਸੀਂ ਕਾਨੂੰਨੀ ਪੈਰਵਾਈ ਕਰ ਰਹੇ ਆ ਤੇ ਸਾਨੂੰ ਠੀਕ ਆ, ਅਸੀਂ ਅਸੀਂ ਤਾਂ ਕਹਿੰਦੇ ਵੀ ਜੋ ਕਾਨੂੰਨ ਕਰੇ ਕੋਰਟਾਂ ਕਰਨ ਦੇਸ਼ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਠੀਕ ਹੈ ਨਾ, ਸਾਨੂੰ ਮਨਜ਼ੂਰ ਹੋਏਗਾ। ਘਰ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਹੀ ਮਤਲਬ ਕਿ ਇਹ ਕੇਸ ਕੀਤਾ ਹੋਇਆ ਹੈ mukeriyan.
ਤੁਹਾਡਾ ਵਿਚਾਰ ਅਧੀਨ ਆ ਕਿਤੇ ਮਾਮਲਾ ਇਸ ਤੋਂ ਪਹਿਲਾਂ ਕਿਤੇ police ਥਾਣੇ ਦੇ ਵਿੱਚ ਜਾਂ ਕਿਸੇ ਤਹਿਸੀਲਦਾਰ ਦੀ ਅ, ਅਦਾਲਤ ਦੇ ਵਿੱਚ?
ਇਹ ਕਿਹੜਾ ਮਾਮਲਾ ਜੀ?
ਤੁਹਾਡਾ ਜਿਹੜਾ ਜ਼ਮੀਨੀ ਵਿਵਾਦ ਆ ਚਾਚੇ ਦੇ ਨਾਲ, ਇਹ ਕਿਤੇ ਵਿਚਾਰ ਅਧੀਨ ਚੱਲ ਰਿਹਾ ਕਿ ਨਹੀਂ?
ਨਹੀਂ ਨਹੀਂ ਨਹੀਂ, ਅੱਜ ਤੋਂ ਇਸ ਤੋਂ ਇਹ ਪ- ਮਈ ਮਹੀਨੇ ਤੋਂ ਪਹਿਲਾਂ ਸਾਡਾ ਇੱਕ ਵੀ ਕੋਈ ਕੇਸ ਨਹੀਂ ਸੀ ਹੈਗਾ, ਕੋਈ ਵਿਵਾਦ ਨਹੀਂ ਸੀ ਕਿਸੇ ਤਰ੍ਹਾਂ ਦਾ, ਕੁਛ ਨਹੀਂ ਸੀ। ਐਮਐਲਏ ਘੁੰਮਣ ਨੇ ਮਤਲਬ ਕਿ ਦੋ ਭਰਾਵਾਂ ਦੀ ਲੜਾਈ ਨੂੰ ਇੱਕ ਪਾਸੇ ਨੂੰ ਰਾਜਨੀਤਿਕ ਸ- ਅ, ਸਮਰਥਨ ਦੇ ਕੇ ਤੇ ਸਾਡਾ ਜਿਹੜਾ ਆ ਨੁਕਸਾਨ ਕਰਨ ਤੇ ਤੁਰਿਆ ਹੋਇਆ ਆ। ਹੁਣ ਇਹ ਕਰ ਕੋ- ਇਹ ਪਹਿ- ਇਹਨਾਂ ਨੇ ਮੈਨੂੰ ਪ੍ਰੋਟੈਕਸ਼ਨ ਦਾ ਜਿਹੜਾ ਮੈਂ ਕੀਤਾ ਸੀ, ਉਹ ਤਾਂ ਮੈਨੂੰ ਕੀ ਦੇਣੀ ਸੀ? ਮੇਰੇ ਤੇ ਤੇ ਮੇਰੇ ਪਰਿਵਾਰ ਤੇ ਮੇਰੇ ਜਿਹੜੇ ਕੰਮ ਕਰਦੇ ਨੇ ਸਖੀ ਸੰਬੰਧੀ ਨੇ, ਉਹਨਾਂ ਤੇ ਪਰਚਾ ਕਰ ਦਿੱਤਾ ਗਿਆ ਆ, ਚੋਰੀ ਦਾ ਪਰਚਾ ਕਰ ਦਿੱਤਾ। ਆਪਣੇ ਘਰ ਦੇ ਅੰਦਰ ਹੀ ਚੋਰੀ ਦਾ ਪਰਚਾ ਸਾਡੇ ਉੱਤੇ ਕਰ ਦਿੱਤਾ ਗਿਆ ਆ।
ਉਹ 'ਚ ਕੀ ਲਿਖਾਇਆ ਗਿਆ?
ਉਹ 'ਚ ਲਿਖਾਇਆ ਗਿਆ ਜੀ ਇਹਨਾਂ ਨੇ ਇਹ, ਘਰ ਦੀ ਭੰਨ ਤੋੜ ਕੀਤੀ ਆ ਜੀ, ਤੇ ਜੀ ਇਹਨਾਂ ਨੇ ਗਹਿਣੇ ਚੋਰੀ ਕਰ ਲਏ ਆ ਜੀ।
ਵੈਸੇ ਇਹ ਜੱਦੀ ਘਰ ਹੈਗਾ ਕਿਹਦੇ ਨਾਂ ਤੇ, ਤੁਹਾਡੇ ਬਜ਼ੁਰਗਾਂ ਦੇ ਨਾਂ ਤੇ ਕਿ ਤੁਹਾਡੇ ਬਾਪ ਦੇ ਨਾਂ ਤੇ ਹੈ ਜੀ?
ਦੇਖੋ ਜੀ, ਉਹ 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 ਉਹਦੇ ਮਾਮਲੇ ਦੇ ਵਿੱਚ ਕਿਸ ਕੋਈ ਕਾਗਜ਼ਾਤ ਨਹੀਂ ਹੈਗੇ ਨਾ ਮੇਰੇ ਕੋਲ, ਫਾਦਰ ਕੋਲ। ਇਹ ਇੱਕ ਲਾਲ ਲਕੀਰ ਦਾ ਏਰੀਆ ਆ ਤੇ ਜਿਹਨੂੰ ਕਿ ਆਪਾਂ ਆਮ ਕਰਕੇ ਮੰਨਦੇ ਹਾਂ ਕਬਜ਼ਾ ਜਿਹਦਾ ਹੁੰਦਾ ਉਹਦੇ ਆ।
ਜੇਕਰ ਨਹੀਂ ਹੁਣ ਕੋਈ ਸੁਣਵਾਈ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਦੇਖੋ ਜੀ, ਅਸੀਂ ਅਦਾਲਤਾਂ ਦੇ ਕੋਲ ਤਾਂ ਮਤਲਬ ਕਿ insaaf ਲਈ ਗਏ ਹੋਏ ਆ। ਮੈਂ ਐਸਐਸਪੀ ਸਰ ਨੂੰ ਵੀ ਰਿਕੁਐਸਟ ਕਰਦਾ ਪਿਆ ਆ, ਡੀਜੀਪੀ punjab ਨੂੰ ਵੀ ਰਿਕੁਐਸਟ ਕਰਦਾ ਪਿਆ ਆ, ਮਾਨਯੋਗ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਪਿਆ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਨੂੰ insaaf ਦਿੱਤਾ ਜਾਵੇ। ਜਿਹੜੀ ਮੈਂ ਦਰਖਾਸਤ ਦਿੱਤੀ ਆ ਤੀਹ ਸੱਤ ਨੂੰ ਮੇਰੇ ਘਰ ਇਹ ਵੜੇ ਨੇ, ਉਹਦੇ ਉੱਤੇ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਆ ਵੀ ਸਾਡੇ ਉੱਤੇ ਇੰਨਾ ਜ਼ਿਆਦਾ ਮਾਨਸਿਕ ਤੌਰ ਦੇ ਉੱਤੇ ਸਾਨੂੰ ਪਰੇਸ਼ਾਨ ਸਾਰੇ ਪਰਿਵਾਰ ਨੂੰ ਕੀਤਾ ਜਾ ਰਿਹਾ ਆ ਵੀ ਅਸੀਂ ਸਾਰੇ ਪਰਿਵਾਰ ਨੂੰ ਜੇ ਕੁਛ ਕੱਲ੍ਹ ਨੂੰ ਹੁੰਦਾ ਆ, ਕੋਈ ਆਤਮ ਹੱਤਿਆ ਕੁਛ ਵੀ ਹੁੰਦਾ ਆ, ਠੀਕ ਆ, ਉਹਦਾ ਜ਼ਿੰਮੇਵਾਰ ਕਰਮਵੀਰ ਘੁੰਮਣ, ਬੱਬੂ ਘੁੰਮਣ, ਠੀਕ ਆ, ਤੇ ਉਹਦੇ ਰਿਸ਼ਤੇਦਾਰ ਜਿਹੜਾ ਸਾਰਾ ਕੁਝ ਕਰਵਾ ਰਹੇ ਉਹ ਹੋਣਗੇ, ਠੀਕ ਆ ਜੀ। ਤੇ ਅਸੀਂ ਸੀਐਮ bhagwant mann ਨੂੰ ਵੀ ਅਪੀਲ ਕਰਦੇ ਆ ਵੀ ਤੁਸੀਂ ਚੈੱਕ ਕਰੋ ਕਰਮਵੀਰ ਘੁੰਮਣ ਦਸੂਹੇ ਹਲਕੇ ਦਾ ਐਮਐਲਏ ਹੋ ਕੇ mukeriyan ਹਲਕੇ ਦੇ ਅੰਦਰ ਕਿਸ ਤਰ੍ਹਾਂ ਇੰਨੇ ਲੁੱਟ ਮਚਾਈ ਹੋਈ ਆ, ਲੋਕਾਂ ਨਾਲ ਪੋਲੀਟੀਕਲ ਧੱਕੇਸ਼ਾਹੀਆਂ ਕਰ ਰਿਹਾ ਆ। ਮੈਂ mukeriyan ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੂੰ ਵੀ ਮਿਲ ਚੁੱਕਿਆ ਆ, ਪਰ ਉਹਨਾਂ ਨੇ ਵੀ ਆਪਣੀ ਬੇਬਸੀ ਪ੍ਰਗਟ ਕੀਤੀ ਆ।
ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਨਾਲ ਸਿਆਸੀ ਧੱਕੇਸ਼ਾਹੀ ਹੋ ਰਹੀ ਹੈ ਜੀ?
ਵੇਖੋ ਜੀ, ਸਾਡੀ ਜਿਹੜੀ ਜ਼ਮੀਨ ਦਾ ਵਿਵਾਦ ਸੀ ਉਹ ਚੱਲਦਾ ਸੀ ਦੋਵਾਂ ਭਰਾਵਾਂ ਦਾ ਤੇ ਉਹ ਮੁੱਕ ਜਾਣਾ ਸੀ, ਪਰ ਇਸ ਬੱਬੂ ਘੁੰਮਣ ਨੇ ਤੇ ਕਰਮਵੀਰ ਘੁੰਮਣ ਨੇ, ਜਿਹੜਾ ਐਮਐਲਏ dasuha, ਇਹਨੇ ਨਹੀਂ ਮੁੱਕਣ ਦਿੱਤਾ। ਕਿਉਂ? ਇਹ ਸਿਆਸੀ ਦਬਾਅ, ਹਰ ਅਫਸਰ ਦੇ ਉੱਤੇ ਪੋਲੀਟੀਕਲ ਦਬਾਅ ਪਾ ਕੇ ਤੇ ਸਾਡੇ ਖਿਲਾਫ ਕਰਨ ਡਿਆ। ਤੇ ਅਸੀਂ ਇਹੋ ਹੀ bhagwant mann ਅੱਗੇ ਬੇਨਤੀ ਕਰਦੇ ਹਾਂ ਵੀ ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਮਾੜਾ ਕੰਮ ਹੋ ਗਿਆ ਤਾਂ ਜ਼ਿੰਮੇਵਾਰ ਇਹ ਹੋਣਗੇ।
ਇੱਕ ਬੀਤੇ ਦਿਨੀ mukeriyan ਦੇ ਵਾਸੀ ਸਾਹਿਬ ਪਿੰਡ ਹੈ, ਉੱਥੋਂ ਉਹਨਾਂ ਵਿਅਕਤੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਹਲਕਾ ਜਿਹੜੇ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਤੇ ਉਹਨਾਂ ਦੇ ਫਾਦਰ ਹੈ, ਉਹਨਾਂ ਨੇ ਧੱਕੇ ਨਾਲ ਸਾਡੇ ਨਾਲ ਧੱਕਾਸ਼ਾਹੀ ਕੀਤੀ ਹੈ ਤੇ ਧੱਕੇ ਨਾਲ ਸਾਡੇ ਨਾਲ police ਭੇਜੀ ਸਾਡੇ ਘਰ।
ਪਹਿਲੀ ਗੱਲ ਤਾਂ ਮੇਰਾ ਹਲਕਾ ਦਸੂਹਾ ਹੈ, ਮੇਰਾ mukeriyan ਦੇ ਨਾਲ ਕੋਈ ਲੈਣ ਦੇਣ ਨਹੀਂ। ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਦੀ ਮਦਦ ਕਰੂੰਗਾ ਜਿੱਥੇ ਕੋਈ ਮੇਰੇ ਲੋਕ ਹਲਕੇ ਦੇ ਲੋਕਾਂ ਨਾਲ ਕਿਤੇ ਧੱਕਾ ਹੁੰਦਾ ਹੋਵੇ। ਦੂਸਰਾ, ਜਿਹੜਾ ਵੀ ਤੁਸੀਂ ਨਾਂ ਲੈ ਰਹੇ ਹੋ, ਨਾ ਮੈਂ ਇਹਨਾਂ ਨੂੰ ਕਦੀ ਮਿਲਿਆ, ਨਾ ਇਹਨਾਂ ਨੇ ਕਦੀ ਮੇਰੇ ਨਾਲ ਕੋਈ ਟਾਈ ਅਪ ਕੀਤਾ, ਨਾ ਮੈਨੂੰ ਇਹਨਾਂ ਦਾ ਕਦੀ ਕੋਈ ਟੈਲੀਫੋਨ ਆਇਆ ਔਰ ਨਾ ਮੈਂ ਇਹਨਾਂ ਨੂੰ ਜਾਣਦਾ, ਨਾ ਇਹਨਾਂ ਦੇ ਮੈਨੂੰ ਕੋਈ ਜਿਹੜਾ ਕੇਸ ਆ ਕੋਈ ਜਿਹੜੇ ਤੁਸੀਂ ਦੱਸ ਰਹੇ ਹੋ ਉਹਦੇ ਬਾਬਤ ਕੋਈ ਪਤਾ ਆ। ਔਰ ਜੇ ਕੋਈ ਇਹਨਾਂ ਦਾ ਆਪਸੀ ਹੈਗਾ ਆ, ਰੰਜਿਸ਼ਬਾਜੀ ਹੈਗੀ ਆਪਣੇ ਭਰਾਵਾਂ ਭਰਾਵਾਂ ਦੀ, ਕਾਨੂੰਨ ਮੁਤਾਬਕ ਜਿਹੜੀ ਕੋਈ ਕਾਰਵਾਈ ਹੈ ਕਾਨੂੰਨ ਮੁਤਾਬਕ ਹੋਈ ਹੋਵੇਗੀ। ਤੇ ਜੇ ਕਹਿੰਦੇ ਨੇ ਔਰ ਕਿਸੇ ਨਾਲ ਵੀ ਕੋਈ ਨਾ ਮੇਰੀ ਆਦਤ ਹੈ, ਨਾ ਮੈਂ ਕਿਸੇ ਨਾਲ ਕੋਈ ਧੱਕਾ ਕਰਦਾ, ਔਰ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਆ ਉਹ ਜ਼ਰੂਰ ਹੋਈ ਹੋਵੇ।
ਜੀ, ਇਹਨਾਂ ਜਿਸ ਤਰ੍ਹਾਂ ਇਲਜ਼ਾਮ ਲਾਏ ਕਿ ਤੁਹਾਡੇ ਤੱਕ ਪਹੁੰਚ ਕੀਤੀ ਇਹਨਾਂ ਨੇ, ਕਦੀ ਤੁਹਾਨੂੰ ਮਿਲੇ ਹੋਣ, ਕਦੀ ਜਿਹੜੇ ਪਾਸ ਦੇ ਵਿੱਚ ਕਦੀ ਤੁਹਾਡੇ ਨਾਲ ਮੁਲਾਕਾਤ ਕੀਤੀ ਹੋਵੇ ਇਸ ਮਾਮਲੇ ਨੂੰ ਲੈ ਕੇ?
ਨਹੀਂ, ਮੇਰੇ ਤੱਕ ਨਾ ਮੈਨੂੰ ਕਦੀ ਟੈਲੀਫੋਨ ਆਇਆ, ਨਾ ਹੀ ਮੈਨੂੰ ਕਦੀ ਕੋਈ ਮਿਲਿਆ, ਨਾ ਹੀ ਮੈਂ ਇਹਨਾਂ ਨੂੰ ਕਦੇ ਦੇਖਿਆ ਨਹੀਂ ਅੱਜ ਤੱਕ, ਤੇ ਧੱਕਾ ਕਿੱਥੋਂ ਹੋ ਜਾਊਗਾ?
ਜਿਸ ਤਰ੍ਹਾਂ ਪਰਿਵਾਰ ਇੱਕ ਇਲਜ਼ਾਮ ਵੀ ਲਾ ਰਿਹਾ ਕਿ ਸਾਡੇ ਨਾਲ ਧੱਕਾਸ਼ਾਹੀ ਕਰਦੀ ਹੈ ਜੀ, ਕੱਲ੍ਹ ਨੂੰ ਸਾਨੂੰ ਕੁਛ ਹੋ ਗਿਆ ਤੇ ਕਰਮਵੀਰ ਸਿੰਘ ਘੁੰਮਣ ਵਿਧਾਇਕ ਤੇ ਉਹਨਾਂ ਦੇ ਪਿਤਾ ਜਿਹੜੇ ਸਿੱਧੇ ਤੌਰ ਤੇ ਸਾਡੀ ਮੌਤ ਦੇ ਜ਼ਿੰਮੇਵਾਰ ਹੋਣ।
ਉਹ ਚਲੋ ਇਹ ਤਾਂ ਕੋਈ ਵੀ ਕਹਿ ਸਕਦਾ ਆ, ਜਦੋਂ ਮੇਰਾ ਕੋਈ ਲੈਣ ਦੇਣ ਕੋਈ ਨਹੀਂ, ਮੇਰੇ ਮੈਂ ਵਾਕਫ ਹੀ ਹੈ ਨਹੀਂ ਉਹਨਾਂ ਬੰਦਿਆਂ ਦਾ, ਤਾਂ ਮੇਰਾ ਕਿੱਦਾਂ ਹੋ ਜਾਊਗਾ ਲੈਣ ਦੇਣ ਵਿੱਚ ਕੋਈ? ਇਦਾਂ ਤਾਂ ਕੋਈ ਬੰਦਾ ਵੀ ਉੱਠ ਕੇ ਕਹਿ ਦੂਗਾ ਜੀ ਮੈਂ ਦੋ ਲੱਖ ਵੋਟਰਾਂ ਦਾ ਮੈਨੂੰ ਵੋਟਾਂ ਪਾਈਆਂ ਨੇ, ਮੈਂ ਉਹਨਾਂ ਦਾ ਐਮਐਲਏ ਆ, ਇਦਾਂ ਦਾ ਕੋਈ ਬੰਦਾ ਵੀ ਉੱਠ ਕੇ ਕਹਿ ਦੂਗਾ।
ਜੀ, ਤੇ ਜਿਹੜੇ ਇਲਜ਼ਾਮ ਨੇ ਬੇਬੁਨਿਆਦ।
ਸੋ ਇਦਾਂ ਦੀ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਔਰ ਮੈਂ ਇਹਨਾਂ ਨੂੰ ਜਾਣਦਾ ਹੀ ਨਹੀਂ।